ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬੇਸਣ ਦੀ ਰਾਇਤੇ ਵਾਲੀ ਬੂੰਦੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਬੂੰਦੀ ਬਣਾਉਣ ਲਈ ਜ਼ਿਆਦਾ ਸਮਾਨ ਦੀ ਵੀ ਨਹੀਂ ਲੋੜ ਪੈਂਦੀ ਤੇ ਘਰ ਵਿੱਚ ਇਸ ਨੂੰ ਤੁਸੀਂ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇੱਧਰ ਬੂੰਦੀ ਬਣਾਉਣ ਲਈ ਮੈਂ ਬੇਸਣ ਲੈ ਲਿਆ ਸੀ। ਮੈਂ ਦੋ ਕੌਲੀਆਂ ਬੇਸਣ ਦੀਆਂ ਲਈਆਂ ਸੀ। ਬੇਸਣ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਬੇਸਣ ਮੈਂ ਜਿਹੜਾ ਘਰ ਵਿੱਚ ਕੜ੍ਹੀ ਜਾਂ ਪਕੌੜੇ ਲਈ ਵਰਤਦੀ ਹਾਂ, ਉਹੀ ਬੇਸਣ ਲਿਆ, ਕੋਈ ਸਪੈਸ਼ਲ ਬੇਸਣ ਨਹੀਂ ਲਿਆ। ਬੇਸਣ ਮੈਂ ਦੋ ਕੌਲੀਆਂ ਲਈਆਂ। ਤੁਸੀਂ ਜਿੰਨੀ ਬੂੰਦੀ ਬਣਾਉਣੀ ਆ, ਉਸ ਦੇ ਹਿਸਾਬ ਨਾਲ ਬੇਸਣ ਲੈ ਸਕਦੇ ਹੋ। ਹੁਣ ਮੈਂ ਬੇਸਣ ਨੂੰ ਇੱਕ ਖੁੱਲ੍ਹੇ ਬਾਊਲ ਵਿੱਚ ਪਾ ਲਿਆ ਤਾਂ ਜੋ ਚੰਗੀ ਤਰ੍ਹਾਂ ਇਸ ਵਿੱਚ ਇਹ ਘੁਲ ਜਾਵੇ। ਹੁਣ ਮੈਂ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਵਾਂਗੇ। ਪਾਣੀ ਇਸ ਵਿੱਚ ਇੱਕੋ ਲਖਤ ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਫਿਰ ਬੇਸਣ ਦੀਆਂ ਗੱਠਾਂ ਬਣ ਜਾਣਗੀਆਂ, ਜਿਹੜੀਆਂ ਕਿ ਘੋਲਣੀਆਂ ਮੁਸ਼ਕਲ ਹੋ ਜਾਂਦੀਆਂ। ਹੁਣ ਵਿਸਕਰ ਨਾਲ ਚੰਗੀ ਤਰ੍ਹਾਂ ਇਸ ਦੀਆਂ ਗੱਠਾਂ ਨੂੰ ਖਤਮ ਕਰ ਲਵਾਂਗੇ। ਤੁਸੀਂ ਹੱਥ ਨਾਲ ਜਾਂ ਚਮਚ ਨਾਲ ਵੀ ਘੋਲ ਸਕਦੇ ਹੋ। ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾਣੀ ਪਾਉਂਦੇ ਜਾਵਾਂਗੇ। ਪਾਣੀ ਦਾ ਮੇਜ਼ਰਮੈਂਟ ਮੈਂ ਕੋਈ ਨਹੀਂ ਰੱਖਿਆ, ਤੁਸੀਂ ਪਾਣੀ ਨਾਪ ਕੇ ਵੀ ਲੈ ਸਕਦੇ ਹੋ। ਜਿੰਨਾ ਪਾਣੀ ਲੱਗੇਗਾ, ਉਸ ਦੇ ਹਿਸਾਬ ਨਾਲ ਇਸ ਵਿੱਚ ਪਾ ਲਵਾਂਗੇ। ਹੁਣ ਚੰਗੀ ਤਰ੍ਹਾਂ ਮੈਂ ਬੇਸਣ ਦੀਆਂ ਸਾਰੀਆਂ ਗੱਠਾਂ ਖਤਮ ਕਰ ਲਈਆਂ ਸੀ। ਹੁਣ ਇਸ ਵਿੱਚ ਮੈਂ ਪਾਣੀ ਹੋਰ ਪਾ ਦੇਵਾਂਗੇ। ਬੇਸਣ ਨਾ ਹੀ ਜ਼ਿਆਦਾ ਆਪਣਾ ਗਾੜ੍ਹਾ ਅਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ। ਜੇਕਰ ਜ਼ਿਆਦਾ ਪਤਲਾ ਹੋਵੇਗਾ ਤਾਂ ਬੂੰਦੀ ਆਪਣੀ ਤੇਲ ਵਿੱਚ ਜਾਂਦੇ ਸਾਰੀ ਫਲੈਟ ਹੋ ਜਾਵੇਗੀ। ਜੇਕਰ ਜ਼ਿਆਦਾ ਬੇਸਣ ਗਾੜ੍ਹਾ ਹੋਵੇਗਾ ਤਾਂ ਬੂੰਦੀ ਆਪਣੀ ਜ਼ਿਆਦਾ ਤੇਲ ਨੂੰ ਅਬਜ਼ੌਰਬ ਕਰ ਲਵੇਗੀ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਪਾਣੀ ਪਾ ਕੇ ਇਸ ਨੂੰ ਘੋਲ ਤਿਆਰ ਕਰ ਲਵਾਂਗੀ। ਹੁਣ ਮੈਂ ਬੇਸਣ ਨੂੰ ਚੰਗੀ ਤਰ੍ਹਾਂ ਘੋਲ ਲਿਆ ਸੀ। ਬੇਸਣ ਦੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਨਾ ਹੀ ਜ਼ਿਆਦਾ ਗਾੜ੍ਹਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ। ਹੁਣ ਮੈਂ ਇਸ ਨੂੰ ਢੱਕ ਕੇ 10 ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੀ ਤਾਂ ਜੋ ਬੇਸਣ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ ਸੀ। ਇਸ ਵਿੱਚ ਮੈਂ ਰਿਫਾਈਨਡ ਆਇਲ ਪਾ ਦਿੱਤਾ ਸੀ। ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ। ਆਇਲ ਨੂੰ ਚੰਗੀ ਤਰ੍ਹਾਂ ਹਾਈ ਤੋਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ। ਇੱਧਰ ਆਪਣੇ ਬੇਸਣ ਵਾਲੇ ਘੋਲ ਨੂੰ ਵੀ ਰੱਖੇ ਨੂੰ 10 ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਮੈਂ ਚੈੱਕ ਕਰ ਲਵਾਂਗੀ। ਕੜਛੀ ਨਾਲ ਮੈਂ ਇਸ ਨੂੰ ਚੰਗੀ ਤਰ੍ਹਾਂ ਚੈੱਕ ਕਰਾਂਗੀ। ਜੇਕਰ ਬੇਸਣ ਗਾੜ੍ਹਾ ਪਤਲਾ ਲੱਗਦਾ ਹੈ ਤਾਂ ਤੁਸੀਂ ਇਸ ਵਿੱਚ ਪਾਣੀ ਐਡ ਕਰ ਸਕਦੇ ਹੋ। ਜੇਕਰ ਜ਼ਿਆਦਾ ਪਤਲਾ ਹੈ ਤਾਂ ਤੁਸੀਂ ਇਸ ਵਿੱਚ ਬੇਸਣ ਐਡ ਕਰ ਸਕਦੇ ਹੋ। ਮੈਨੂੰ ਇਸ ਦੀ ਕੰਸਿਸਟੈਂਸੀ ਠੀਕ ਲੱਗ ਰਹੀ ਸੀ, ਇਸ ਲਈ ਮੈਂ ਨਹੀਂ ਕੁਛ ਐਡ ਕਰਿਆ। ਹੁਣ ਇਸ ਵਿੱਚ ਮੈਂ ਇੱਕ ਚਮਚ ਭਰ ਕੇ ਗਰਮ ਰਿਫਾਈਨਡ ਆਇਲ ਦਾ ਪਾਵਾਂਗੇ। ਕੜਾਹੀ 'ਚੋਂ ਮੈਂ ਗਰਮ ਰਿਫਾਈਨਡ ਆਇਲ ਲੈ ਲਿਆ ਸੀ। ਹੁਣ ਚੰਗੀ ਤਰ੍ਹਾਂ ਇਸ ਨੂੰ ਕੜਛੀ ਨਾਲ ਮਿਲਾ ਦੇਵਾਂਗੇ। ਇਸ ਨਾਲ ਆਪਣੀ ਬੂੰਦੀ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜਿੰਨਾ ਬੇਸਣ ਲਿਆ, ਉਸ ਦੇ ਹਿਸਾਬ ਨਾਲ ਆਇਲ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਰਿਫਾਈਨਡ ਆਇਲ ਨੂੰ ਮਿਲਾ ਦਿੱਤਾ। ਹੁਣ ਇੱਧਰ ਮੈਂ ਇੱਕ ਪੂੜੀ ਤਲਣ ਵਾਲਾ ਝਰਨਾ ਲੈ ਲਿਆ। ਤੁਸੀਂ ਕੋਈ ਵੀ ਬੂੰਦੀ ਵਾਲਾ ਸਪੈਸ਼ਲ ਝਰਨਾ ਵੀ ਲੈ ਸਕਦੇ ਹੋ। ਮੇਰੇ ਕੋਲ ਇਸ ਤਰ੍ਹਾਂ ਦਾ ਸੀ, ਇਸ 'ਤੇ ਥੋੜ੍ਹੇ ਜਿਹੇ ਹੋਲ ਬਰੀਕ ਨੇ। ਹੁਣ ਇੱਧਰ ਤੇਲ ਦਾ ਟੈਂਪਰੇਚਰ ਵੀ ਚੈੱਕ ਕਰ ਲਵਾਂਗੇ। ਚਮਚ ਨਾਲ ਮੈਂ ਥੋੜ੍ਹਾ ਜਿਹਾ ਬੈਟਰ ਇਸ ਵਿੱਚ ਪਾ ਕੇ ਚੈੱਕ ਕਰ ਲਵਾਂਗੀ। ਜੇਕਰ ਤੈਰ ਕੇ ਉੱਪਰ ਆ ਰਿਹਾ, ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਆ। ਹੁਣ ਆਪਣੀ ਬੂੰਦੀ ਤੈਰ ਕੇ ਉੱਪਰ ਆ ਰਹੀ ਹੈ, ਤੇਲ ਆਪਣਾ ਪਰਫੈਕਟ ਗਰਮ ਹੈ ਅਤੇ ਬੈਟਰ ਵੀ ਆਪਣਾ ਬਹੁਤ ਹੀ ਵਧੀਆ ਸੈੱਟ ਹੋਇਆ ਸੀ। ਹੁਣ ਇਸ ਵਿੱਚ ਬੂੰਦੀ ਨੂੰ ਫਰਾਈ ਕਰ ਲਵਾਂਗੇ। ਇੱਧਰ ਮੈਂ ਝਰਨੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ।
ਹੁਣ ਇਸ ਵਿੱਚ ਮੈਂ ਇੱਕ ਕੜਛੀ ਭਰ ਕੇ ਬੇਸਣ ਵਾਲੇ ਬੈਟਰ ਦੀ ਪਾਵਾਂਗੀ। ਬੈਟਰ ਤੁਸੀਂ ਝਰਨੀ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ ਇੱਕ ਕੜਛੀ ਭਰ ਕੇ ਪਾ ਦਿੱਤੀ ਅਤੇ ਚੰਗੀ ਤਰ੍ਹਾਂ ਇਸ ਨੂੰ ਥੋੜ੍ਹਾ ਥੋੜ੍ਹਾ ਟੈਪ ਕਰਦੇ ਜਾਵਾਂਗੇ ਤਾਂ ਬੇਸਣ ਦੀ ਬੂੰਦੀ ਚੰਗੀ ਤਰ੍ਹਾਂ ਤੇਲ ਵਿੱਚ ਡਿੱਗੇ ਅਤੇ ਇੱਕ ਥਾਂ 'ਤੇ ਨਾ ਡਿੱਗੇ। ਸਾਰੀ ਬੂੰਦੀ ਮੈਂ ਇਸ ਵਿੱਚ ਪਾ ਦਿੱਤੀ। ਬੂੰਦੀ ਨੂੰ ਉਨਾ ਤੱਕ ਨਹੀਂ ਛੇੜਨਾ ਜਦ ਤੱਕ ਕਿ ਤੇਲ ਦੇ ਬੱਬਲਸ ਖਤਮ ਨਹੀਂ ਹੋ ਜਾਂਦੇ। ਹੁਣ ਸਾਰੇ ਤੇਲ ਦੇ ਬੱਬਲਸ ਖਤਮ ਹੋ ਗਏ ਸੀ। ਬੂੰਦੀ ਆਪਣੀ ਬਹੁਤ ਹੀ ਵਧੀਆ ਗੋਲ ਮਟੋਲ ਬਣ ਕੇ ਤਿਆਰ ਹੋਈ ਸੀ। ਮੇਰੀ ਥੋੜ੍ਹੀ ਜਿਹੀ ਜਾਲੀ ਦੀਆਂ ਗਲੀਆਂ ਛੋਟੀਆਂ ਸੀ। ਤੁਸੀਂ ਜਿੱਡੀ ਜਾਲੀ ਲਵੋਗੇ, ਉਸ ਦੇ ਹਿਸਾਬ ਨਾਲ, ਗਲੀਆਂ ਦੇ ਹਿਸਾਬ ਨਾਲ ਬੂੰਦੀ ਆਵੇਗੀ। ਹੁਣ ਇਸ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਫਰਾਈ ਕਰਾਂਗੇ ਜਦ ਤੱਕ ਇਸ 'ਤੇ ਲਾਈਟ ਬਰਾਊਨ ਜਿਹਾ ਕਲਰ ਨਹੀਂ ਆ ਜਾਂਦਾ ਅਤੇ ਕ੍ਰਿਸਪੀ ਜਿਹੀ ਨਹੀਂ ਹੋ ਜਾਂਦੀ। ਜ਼ਿਆਦਾ ਇਸ ਦਾ ਡਾਰਕ ਕਲਰ ਨਹੀਂ ਕਰਨਾ। ਹੁਣ ਚੰਗੀ ਤਰ੍ਹਾਂ ਇਸ 'ਤੇ ਲਾਈਟ ਬਰਾਊਨ ਜਿਹਾ ਕਲਰ ਆ ਗਿਆ। ਜੇਕਰ ਜ਼ਿਆਦਾ ਡਾਰਕ ਕਰ ਦੇਵਾਂਗੇ ਤਾਂ ਬੂੰਦੀ ਆਪਣੀ ਕੜਵੇ ਟੇਸਟ 'ਚ ਆਵੇਗੀ। ਬਹੁਤ ਹੀ ਵਧੀਆ ਇਹ ਫਰਾਈ ਹੋਈ ਸੀ। ਹੁਣ ਸਾਰੀ ਬੂੰਦੀ ਨੂੰ ਮੈਂ ਕੱਢ ਕੇ ਇਸ ਨੂੰ ਝਰਨੀ 'ਤੇ ਪਾ ਲਵਾਂਗੀ ਅਤੇ ਸਾਰਾ ਇਸ ਦਾ ਐਕਸਟਰਾ ਆਇਲ ਨਿਚੋੜ ਦੇਵਾਂਗੇ ਤਾਂ ਜੋ ਸਾਰਾ ਐਕਸਟਰਾ ਆਇਲ ਕੜਾਹੀ 'ਚ ਨੀਚੇ ਨਿਚੜ ਜਾਵੇ। ਹੁਣ ਇਸ ਨੂੰ ਮੈਂ ਟਿਸ਼ੂ ਪੇਪਰ 'ਤੇ ਪਾ ਦੇਵਾਂਗੀ। ਇਸੇ ਤਰ੍ਹਾਂ ਮੈਂ ਦੂਸਰਾ ਬੈਚ ਵੀ ਫਰਾਈ ਕਰ ਲਵਾਂਗੀ। ਝਰਨੀ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਤੁਸੀਂ ਧੋ ਵੀ ਸਕਦੇ ਹੋ। ਇਸ ਤਰ੍ਹਾਂ ਬੂੰਦੀ ਆਪਣੀ ਬਹੁਤ ਹੀ ਵਧੀਆ ਇਸ ਦੀ ਸ਼ੇਪ ਆ ਜਾਂਦੀ ਹੈ। ਜੇਕਰ ਤੁਸੀਂ ਧੋਤੇ ਤੋਂ ਬਗੈਰ ਇਸ ਨੂੰ ਵਰਤਦੇ ਹੋ ਤਾਂ ਬੂੰਦੀ ਆਪਣੀ ਪਰਫੈਕਟ ਨਹੀਂ ਬਣੇਗੀ। ਹੁਣ ਇਸ 'ਤੇ ਮੈਂ ਇੱਕ ਕੜਛੀ ਭਰ ਕੇ ਬੈਟਰ ਦੀ ਪਾ ਦਿੱਤੀ। ਤੇਲ ਵਿੱਚ ਜਾਂਦੇ ਸਾਰੀ ਬੂੰਦੀ ਆਪਣੀ ਤੈਰ ਕੇ ਉੱਪਰ ਆ ਰਹੀ ਹੈ। ਬੈਟਰ ਆਪਣਾ ਬਹੁਤ ਹੀ ਵਧੀਆ ਸੈੱਟ ਹੋਇਆ ਸੀ ਅਤੇ ਬਹੁਤ ਹੀ ਵਧੀਆ ਘੋਲਿਆ ਹੋਇਆ ਸੀ। ਬਹੁਤ ਹੀ ਵਧੀਆ ਬੂੰਦੀ ਆਪਣੀ ਗੋਲ ਮਟੋਲ ਬਣ ਰਹੀ ਆ। ਹੁਣ ਇਸ ਨੂੰ ਵੀ ਮੈਂ 3-4 ਮਿੰਟ ਲਈ ਫਰਾਈ ਕਰ ਲਵਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਆ। ਮੀਡੀਅਮ ਤੋਂ ਹਾਈ ਫਲੇਮ 'ਤੇ ਹੀ ਇਸ ਨੂੰ ਫਰਾਈ ਕਰਨਾ ਹੈ, ਲੋ ਬਿਲਕੁਲ ਨਹੀਂ ਕਰਨੀ। ਹੁਣ ਇਸ ਨੂੰ ਵੀ ਲਾਈਟ ਬਰਾਊਨ ਜਿਹਾ ਹੋਣ ਤੱਕ ਫਰਾਈ ਕਰ ਲਵਾਂਗੇ ਜਦ ਤੱਕ ਇਹ ਕ੍ਰਿਸਪੀ ਨਹੀਂ ਹੋ ਜਾਂਦੀ। ਤੁਸੀਂ ਥੋੜ੍ਹਾ ਜਿਹਾ ਲਾਈਟ ਜਿਹਾ ਕਲਰ ਵੀ ਰੱਖ ਸਕਦੇ ਹੋ। ਮੈਨੂੰ ਥੋੜ੍ਹੀ ਜਿਹੀ ਰੜੀ ਬੂੰਦੀ ਜੀ ਪਸੰਦ ਹੈ। ਮੈਂ ਜ਼ਿਆਦਾ ਇਸ ਨੂੰ ਡਾਰਕ ਵੀ ਨਹੀਂ ਕਰਦੀ, ਫਿਰ ਨਹੀਂ ਬੂੰਦੀ ਆਪਣੀ ਕੜਵੇ ਟੇਸਟ 'ਚ ਆ ਜਾਵੇਗੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ 3-4 ਮਿੰਟ ਲਈ ਫਰਾਈ ਕਰ ਲਿਆ ਸੀ। ਹੁਣ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਵੀ ਇੱਕ ਅਲੱਗ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ। ਤੁਸੀਂ ਕੜਾਹੀ ਵਿੱਚ ਤੇਲ ਦੇਖ ਕੇ ਐਡ ਕਰ ਲੈਣਾ ਹੈ ਜਿੰਨੀ ਤੁਸੀਂ ਬੂੰਦੀ ਫਰਾਈ ਕਰਨੀ ਹੈ। ਹੁਣ ਮੈਂ ਸਾਰੀ ਬੂੰਦੀ ਇਸੇ ਤਰ੍ਹਾਂ ਫਰਾਈ ਕਰਕੇ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੀ ਬੂੰਦੀ ਫਰਾਈ ਕਰ ਲਈ ਸੀ। ਬੂੰਦੀ ਨੂੰ ਮੈਂ ਇੱਕ ਟਿਸ਼ੂ ਪੇਪਰ 'ਤੇ ਰੱਖ ਲਿਆ ਸੀ ਤਾਂ ਜੋ ਚੰਗੀ ਤਰ੍ਹਾਂ ਇਸ ਦਾ ਆਇਲ ਨਿਚੜ ਜਾਵੇ। ਬਹੁਤ ਹੀ ਵਧੀਆ ਗੋਲ ਮਟੋਲ ਬੂੰਦੀ ਆਪਣੀ ਬਣ ਕੇ ਤਿਆਰ ਹੋਈ ਸੀ। ਬਹੁਤ ਹੀ ਵਧੀਆ ਕ੍ਰਿਸਪੀ ਬੂੰਦੀ ਬਣੀ ਸੀ, ਬਿਲਕੁਲ ਮਾਰਕੀਟ ਦੀ ਬੂੰਦੀ ਦੀ ਤਰ੍ਹਾਂ ਲੱਗ ਰਹੀ ਸੀ। ਹੁਣ ਮੈਂ ਜਿਹੜਾ ਕੜਾਹੀ ਵਿੱਚ ਤੇਲ ਬਚਿਆ ਸੀ, ਉਸ ਵਿੱਚ ਕੜ੍ਹੀ ਪੱਤਾ ਨੂੰ ਫਰਾਈ ਕਰ ਲਵਾਂਗੇ। ਤੁਸੀਂ ਕਸੂਰੀ ਮੇਥੀ ਵੀ ਲੈ ਸਕਦੇ ਹੋ। ਕੜ੍ਹੀ ਪੱਤੇ ਨਾਲ ਬੂੰਦੀ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਮੈਂ ਨਾਲ ਹੀ ਬੇਸਣ ਵਿੱਚ ਨਮਕ ਨਹੀਂ ਐਡ ਕਰਿਆ, ਮੈਂ ਬਾਅਦ ਵਿੱਚ ਨਮਕ ਐਡ ਕਰਾਂਗੀ ਕਿਉਂਕਿ ਮੈਂ ਅੱਧੀ ਬੂੰਦੀ ਫਿੱਕੀ ਰੱਖਣੀ ਸੀ, ਇਸ ਲਈ ਮੈਂ ਪਹਿਲਾਂ ਨਮਕ ਨਹੀਂ ਐਡ ਕਰਿਆ। ਜੇਕਰ ਤੁਸੀਂ ਫਿੱਕੀ ਬੂੰਦੀ ਬਣਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਬਣਾ ਸਕਦੇ ਹੋ। ਹੁਣ ਮੈਂ ਸਾਰੀ ਬੂੰਦੀ ਨੂੰ ਇੱਕ ਖੁੱਲ੍ਹੀ ਪਰਾਤ ਵਿੱਚ ਕੱਢ ਲਿਆ ਸੀ। ਹੁਣ ਇਸ ਵਿੱਚ ਕੜ੍ਹੀ ਪੱਤਾ ਪਾਵਾਂਗੇ। ਬੂੰਦੀ ਆਪਣੀ ਚੰਗੀ ਤਰ੍ਹਾਂ ਠੰਡੀ ਵੀ ਹੋ ਗਈ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਜੇਕਰ ਤੁਸੀਂ ਇਕੱਲੇ ਨਮਕ ਵਾਲੀ ਰੱਖਣੀ ਆ ਤਾਂ ਨਮਕ ਪਾ ਸਕਦੇ ਹੋ, ਪਰ ਮੈਂ ਇਸ ਨੂੰ ਥੋੜ੍ਹੀ ਜਿਹੀ ਸਪਾਈਸੀ ਜਿਹੀ ਬਣਾਵਾਂਗੀ। ਹੁਣ ਇਸ ਵਿੱਚ ਮੈਂ ਸਵਾ ਕੁ ਚਮਚ ਨਮਕ ਦਾ ਪਾ ਦਿੱਤਾ ਅਤੇ ਅੱਧਾ ਕੁ ਚਮਚ ਇਸ ਵਿੱਚ ਚਾਟ ਮਸਾਲੇ ਦਾ ਪਾਵਾਂਗੇ ਅਤੇ ਅੱਧਾ ਕੁ ਚਮਚ ਇਸ ਵਿੱਚ ਮੈਂ ਲਾਲ ਮਿਰਚ ਪਾਊਡਰ ਦਾ ਪਾਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਥੋੜ੍ਹੀ ਜਿਹੀ ਬੂੰਦੀ ਕੱਢ ਲਈ ਸੀ। ਤਕਰੀਬਨ ਇਸ ਵਿੱਚੋਂ 2 ਕੌਲੀਆਂ ਬੇਸਣ ਦੀਆਂ ਵਿੱਚੋਂ 1.5 ਤੋਂ 2 ਕਿਲੋ ਬੂੰਦੀ ਬਣ ਕੇ ਤਿਆਰ ਹੋਈ ਸੀ ਘਰ ਵਿੱਚ। ਨਾਲੇ ਸਾਫ਼ ਸੁਥਰੇ ਤਰੀਕੇ ਨਾਲ ਬੂੰਦੀ ਬਣੀ ਸੀ। ਬਿਲਕੁਲ ਵੀ ਇਸ ਵਿੱਚ ਮੈਂ ਹੋਰ ਕੁਛ ਵੀ ਐਡ ਨਹੀਂ ਕਰਿਆ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਮਸਾਲਿਆਂ ਨੂੰ ਮਿਕਸ ਕਰ ਲਿਆ। ਹੁਣ ਇਸ ਨੂੰ ਇੱਕ ਏਅਰ ਟਾਈਟ ਡੱਬੇ ਵਿੱਚ ਪਾ ਕੇ ਰੱਖ ਦੇਵਾਂਗੇ। ਸਾਰੀ ਬੂੰਦੀ ਨੂੰ ਮੈਂ ਇੱਕ ਏਅਰ ਟਾਈਟ ਡੱਬੇ ਵਿੱਚ ਪਾ ਕੇ ਰੱਖ ਦਿੱਤਾ ਸੀ। ਬਹੁਤ ਹੀ ਵਧੀਆ ਬੂੰਦੀ ਬਣ ਕੇ ਆਪਣੀ ਤਿਆਰ ਹੋਈ ਸੀ। ਜੇਕਰ ਤੁਹਾਨੂੰ ਮੇਰੇ ਰਾਇਤੇ ਵਾਲੀ ਬੇਸਣ ਦੀ ਬੂੰਦੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।